ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਲੰਟੀਅਰਸ ਨੇ ਜਿਹੜੇ, ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਤੁਸੀਂ ਦਿੱਲੀ ਵਾਲੇ ਲੋਕ, ਯੂਪੀ ਵਾਲੇ ਲੋਕ ਪੰਜਾਬ ਦੇ ਉੱਤੇ ਲਿਆ ਕੇ ਬਿਠਾ ਦਿੱਤੇ। ਕੀ ਪੰਜਾਬੀ ਇਸ ਦੇ ਹੱਕਦਾਰ ਨਹੀਂ? ਕੀ ਪੰਜਾਬੀਆਂ ਵੱਲੋਂ ਮੋਰਚਾ ਨਹੀਂ ਫਤਿਹ ਕੀਤਾ ਗਿਆ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ? ਆਖਿਰਕਾਰ ਪੰਜਾਬ ਦੇ ਪੰਜਾਬੀਆਂ ਉੱਤੇ ਵਿਸ਼ਵਾਸ ਕਿਉਂ ਨਹੀਂ ਅਰਵਿੰਦ ਕੇਜਰੀਵਾਲ ਨੂੰ? ਕਈ ਵਲੰਟਰੀ ਵਲੰਟੀਅਰਸ ਜਿਹੜੇ ਨੇ ਬਾਗੀ ਹੋ ਗਏ ਨੇ, ਕਈਆਂ ਨੇ ਅਸਤੀਫੇ ਦੇ ਦਿੱਤੇ ਨੇ ਤੇ ਕਈ ਵਿਧਾਇਕ ਅਤੇ ਮੰਤਰੀ ਆਉਣ ਵਾਲੇ ਦਿਨਾਂ ਦੇ ਵਿੱਚ ਬਗਾਵਤ ਕਰਨਗੇ। ਲੇਕਿਨ ਇੱਕ ਹੋਰ ਵੱਡਾ ਕਾਰਾ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ। ਪੰਜਾਬ ਦੇ ਉੱਤੇ ਇੱਕ ਹੋਰ ਆਪਣਾ ਬੰਦਾ ਲਿਆ ਕੇ ਬਿਠਾ ਦਿੱਤਾ ਗਿਆ ਹੈ। ਇਹ ਮਿਲੀ ਭੁਗਤ ਮੰਨੀ ਜਾ ਰਹੀ ਹੈ ਅਰਵਿੰਦ ਕੇਜਰੀਵਾਲ ਅਤੇ ਆਤਿਸ਼ੀ ਦੀ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪਰਸਨ ਨੂੰ ਬਿਠਾਇਆ ਗਿਆ ਹੈ, ਪਹਿਲਾਂ ਪੰਜਾਬ ਦੇ ਖਜ਼ਾਨੇ ਤੇ ਬਿਠਾਇਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਬਿਠਾਇਆ, ਯਾਨੀ ਕਿ ਦਿੱਲੀ ਵਾਲਿਆਂ ਨੇ ਪੂਰੀ ਤਰ੍ਹਾਂ ਕੈਪਚਰ ਕਰ ਲਈ ਹੈ ਪੰਜਾਬ। ਪੰਜਾਬ ਦੇ ਜਿੰਨੇ ਵੀ ਵੱਡੇ ਅਹੁਦੇ ਨੇ ਦਿੱਲੀ ਜਾਂ ਯੂਪੀ ਤੋਂ। ਲੇਕਿਨ ਹੁਣ ਇੱਕ ਨਵਾਂ ਹੀ ਗੁੱਲ ਖਿੜਾ ਦਿੱਤਾ ਹੈ ਕਿ ਪੰਜਾਬ ਦੇ ਲੋਕਾਂ ਤੇ ਵਿਸ਼ਵਾਸ ਨਹੀਂ, ਓਐਸਡੀ ਬਣਾ ਦਿੱਤਾ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਆਮ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਆਗੂ ਸ਼ਲੀਨ ਮਿੱਤਰਾ ਨੂੰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿੱਧੂ ਦਾ ਓਐਸਡੀ ਬਣਾ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ਲੀਨ ਮਿੱਤਰਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜ਼ਿੰਮੇਵਾਰੀ ਨਿਭਾਉਣਗੇ। ਸ਼ਲੀਨ ਮਿੱਤਰਾ ਨੂੰ ਅਰਵਿੰਦ ਕੇਜਰੀਵਾਲ ਅਤੇ ਆਤਿਸ਼ੀ ਦਾ ਕਰੀਬੀ ਮੰਨਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਵਿਰੋਧੀਆਂ ਵਿਰੋਧੀ ਪਾਰਟੀਆਂ ਨੇ ਭਗਵੰਤ ਮਾਨ ਸਰਕਾਰ ਉੱਤੇ ਸਵਾਲ ਚੁੱਕਣੇ ਕਰ ਦਿੱਤੇ ਹਨ। ਗੈਰ ਪੰਜਾਬੀਆਂ ਨੂੰ ਵੱਡੇ ਅਹੁਦੇ ਉੱਤੇ ਬਿਠਾਉਣ ਦੇ ਇਲਜ਼ਾਮ ਲੱਗ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਇਹ ਕਾਰਾ ਕੀਤਾ ਗਿਆ, ਯੂਪੀ ਅਤੇ ਦਿੱਲੀ ਤੋਂ ਲਿਆ ਕੇ ਬੰਦੇ ਬਿਠਾ ਦਿੱਤੇ ਗਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਵਿੱਚ ਜਿੰਨੇ ਵੀ ਲੋਕ ਕੰਮ ਕਰਦੇ ਨੇ, ਉਹ ਸਾਰੇ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਲੇ ਜਿਹੜੇ ਹੈਗੇ ਨੇ, ਉਹ ਕਰੀਬੀ ਨੇ ਮਨੀਸ਼ ਸਿਸੋਦੀਆ ਦੇ, ਸਤਿੰਦਰ ਜੈਨ ਅਤੇ ਅਰਵਿੰਦ ਕੇਜਰੀਵਾਲ ਅਤੇ ਆਤਿਸ਼ੀ ਦੇ, ਯਾਨੀ ਕਿ ਦਿੱਲੀ ਤੋਂ ਲਿਆ ਕੇ ਬੰਦੇ ਬਿਠਾਏ ਹੋਏ ਨੇ। ਇਵਨ ਦੋ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸੇ ਨੇ ਮਿਲਣਾ ਹੁੰਦਾ ਤੇ ਦਿੱਲੀ ਵਾਲਿਆਂ ਦੇ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਹੈ, ਜਿਹੜੇ ਉਹਦੇ ਓਐਸਡੀ ਨੇ। ਹੁਣ ਬਲਵੀਰ ਸਿੰਘ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਨੇ, ਉਹਨਾਂ ਦੇ ਉੱਤੇ ਸ਼ਲੀਨ ਮਿੱਤਰਾ ਨੂੰ ਓਐਸਡੀ ਲਗਾ ਦਿੱਤਾ ਗਿਆ ਹੈ। ਪੰਜਾਬ ਨਸ਼ੇ ਨੂੰ ਨਸ਼ੇ ਦੀ ਰੋਕਥਾਮ, ਵੱਧ ਰਿਹਾ ਪੰਜਾਬ ਦੇ ਵਿੱਚ ਨਸ਼ੇ ਨੂੰ ਜਿਹੜਾ ਠੱਲ੍ਹ ਪਾਉਣ ਵਾਸਤੇ ਉਹ ਨਿਗਰਾਨੀ ਕਰਨਗੇ ਸ਼ਲੀਨ ਮਿੱਤਰਾ, ਯਾਨੀ ਕਿ ਪੈਸੇ ਜਿਹੜੇ ਪੰਜਾਬ ਦੇ ਨੇ, ਉਸ ਦੇ ਉੱਤੇ ਪੂਰਾ ਆਨੰਦ ਮਾਣਿਆ ਜਾ ਰਿਹਾ ਹੈ ਕਿ ਓਐਸਡੀ ਪੰਜਾਬ ਦੇ ਵਿੱਚੋਂ ਨਹੀਂ ਲਗਾਏ ਜਾ ਸਕਦੇ ਸੀ? ਕੋਈ ਸਿੱਖ ਭਾਈਚਾਰਾ ਜਾਂ ਹਿੰਦੂ ਭਾਈਚਾਰੇ ਜਾਂ ਜਿਹੜੀਆਂ ਮਾਈਨੋਰਟੀਆਂ ਨੇ, ਉਹਨਾਂ ਦੇ ਆਗੂ ਨਹੀਂ ਕਿ ਉਹ ਓਐਸਡੀ ਨਹੀਂ ਲੱਗ ਸਕਦੇ? ਸਾਰਾ ਕੀਤਾ ਕਰਾਇਆ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਆਤਿਸ਼ੀ ਦਾ। ਇੱਧਰ ਫਿਰ ਵਿਰੋਧੀ ਪਾਰਟੀਆਂ ਨੇ ਘੇਰ ਲਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਹਿੰਦੇ ਸਾਡੇ ਹੱਥ ਜੋੜੇ, ਹੁਣ ਤਾਂ ਸਾਡੀ ਸੁਣ ਲਓ। ਡੇਢ ਸਾਲ, ਪੌਣੇ ਦੋ ਸਾਲ ਰਹਿ ਗਏ ਨੇ ਭਾਈ, ਹੁਣ ਤਾਂ ਪੰਜਾਬ ਦੇ ਲੋਕਾਂ ਉੱਤੇ ਵਿਸ਼ਵਾਸ ਕਰੋ ਅਤੇ ਪੰਜਾਬ ਦੇ ਲੋਕਾਂ ਨੂੰ ਵੱਡੇ ਵੱਡੇ ਅਹੁਦੇ ਦੇ ਦਿਓ ਤਾਂ ਕਿ ਪੰਜਾਬੀ ਖੁਸ਼ ਹੋ ਜਾਣ। ਸਰਕਾਰ ਤਾਂ ਤੁਹਾਡੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਰਿਪੀਟ ਨਹੀਂ ਹੋਣੀ। ਐਟਲੀਸਟ ਪੰਜਾਬੀ ਇਹ ਤਾਂ ਨਾ ਕਹਿਣਗੇ ਕਿ ਅਸੀਂ ਕੰਮ ਕੀਤਾ ਆਮ ਆਦਮੀ ਪਾਰਟੀ ਵਾਸਤੇ, ਅਸੀਂ ਦਿਨ ਭਰ ਰਾਤ ਮਿਹਨਤ ਕੀਤੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ, ਪਰ ਸਾਡੇ ਪੱਲੇ ਕੁਝ ਨਹੀਂ ਪਿਆ। ਅਹੁਦੇ ਪੰਜਾਬੀਆਂ ਨੂੰ ਦੇਣੇ ਚਾਹੀਦੇ ਨੇ। ਸ਼ਲੀਮ ਮਿੱਤਰਾ ਜਿਹੜੇ ਓਐਸਡੀ ਬਣ ਗਏ ਨੇ ਸਿਹਤ ਮੰਤਰੀ ਡਾਕਟਰ Balbir Singh ਦੇ।